B B M B ਅਦਾਰੇ ਦੇ ਵਿੱਚ ਆਊਟਸੋਰਸ ਦੇ ਰਾਹੀਂ ਅਨੇਕਾਂ ਹੀ ਮੁਲਾਜ਼ਮ ਡੇਲੀ ਵੇਜਸ ਦੇ ਉੱਤੇ ਕੰਮ ਕਰ ਰਹੇ ਹਨ। ਇਹਨਾਂ ਮੁਲਾਜ਼ਮਾਂ ਨੂੰ ਕਾਫੀ ਘੱਟ ਤਨਖਾਹ ਮਿਲਦੀ ਹੈ, ਪਰ ਫਿਰ ਵੀ ਬੜੀ ਮੁਸ਼ੱਕਤ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਹੇ ਹਨ। ਸਮੇਂ-ਸਮੇਂ ਤੇ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਆਪਣੀ ਸੇਵਾਵਾਂ ਰੈਗੂਲਰ ਕਰਨ ਨੂੰ ਲੈ ਕੇ ਪ੍ਰਸ਼ਾਸਨ ਅੱਗੇ ਮੰਗ ਰੱਖੀ ਗਈ, ਪਰ ਅਜੇ ਤੱਕ ਇਹਨਾਂ ਨੂੰ ਕੋਈ ਵੀ ਲਾਭ ਨਹੀਂ ਮਿਲਿਆ ਹੈ। ਇਹਨਾਂ ਮੁਲਾਜ਼ਮਾਂ ਦੇ ਵਿੱਚੋਂ ਅੱਜ ਇੱਕ ਮੁਲਾਜ਼ਮ ਬੋਰੀ ਲਾਲ ਆਪਣੀਆਂ ਸੇਵਾਵਾਂ ਪੂਰੀਆਂ ਕਰਕੇ ਰਿਟਾਇਰਡ ਹੋਏ, ਪਰ ਉਹਨਾਂ ਨੂੰ ਇਸ ਰਿਟਾਇਰਮੈਂਟ ਦੇ ਮੌਕੇ ਪ੍ਰਸ਼ਾਸਨ ਵੱਲੋਂ ਕੋਈ ਵੀ ਲਾਭ ਨਹੀਂ ਦਿੱਤਾ ਗਿਆ। ਇਸ ਮੌਕੇ ਦੇ ਉੱਤੇ ਡੇਲੀ ਵੇਜ ਯੂਨੀਅਨ ਦੇ ਆਗੂ ਨੇ ਦੱਸਿਆ ਕਿ ਅੱਜ ਇੱਕ ਮੁਲਾਜ਼ਮ ਰਿਟਾਇਰਡ ਹੋ ਕੇ ਖਾਲੀ ਹੱਥ ਆਪਣੇ ਘਰ ਜਾ ਰਿਹਾ ਹੈ ਤੇ ਉਹ ਆਪਣੇ ਭਵਿੱਖ ਦੇ ਵਿੱਚ ਗੁਜ਼ਾਰਾ ਕਿਵੇਂ ਕਰੇਗਾ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਡੇਲੀ ਵੇਜ ਮੁਲਾਜ਼ਮਾਂ ਦੇ ਬਾਰੇ ਸੋਚਿਆ ਜਾਵੇ ਤੇ ਉਹਨਾਂ ਨੂੰ ਜਿੱਥੇ ਰੋਜ਼ ਕੰਮ ਦਿੱਤਾ ਜਾਵੇ, ਉੱਥੇ ਹੀ ਉਹਨਾਂ ਦੀਆਂ ਸੇਵਾਵਾਂ ਰੈਗੂਲਰ ਕਰਨ ਦੇ ਲਈ ਵੀ ਪਾਲਿਸੀ ਬਣਾਈ ਜਾਵੇ। ਇਸ ਮੌਕੇ ਦੇ ਉੱਤੇ ਭਾਖੜਾ ਮਜ਼ਦੂਰ ਸੰਘ ਦੇ ਪ੍ਰਧਾਨ ਸਤਨਾਮ ਸਿੰਘ ਲਾਦੀ ਵੀ ਇਸ ਰਿਟਾਇਰਮੈਂਟ ਮੌਕੇ ਸ਼ਾਮਲ ਹੋਏ ਤੇ ਉਹਨਾਂ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਇਹਨਾਂ ਡੇਲੀ ਵੇਜ ਮੁਲਾਜ਼ਮਾਂ ਦੇ ਵੱਲ ਧਿਆਨ ਦੇ ਕੇ ਇਹਨਾਂ ਦੇ ਲਈ ਕੋਈ ਪਾਲਿਸੀ ਬਣਾਈ ਜਾਵੇ, ਤਾਂ ਜੋ ਇਹ ਵੀ ਬਾਕੀ ਮੁਲਾਜ਼ਮਾਂ ਦੀ ਤਰ੍ਹਾਂ ਲਾਭ ਲੈ ਸਕਣ। ਇਸ ਮਾਮਲੇ ਨੂੰ ਲੈ ਕੇ ਜਦੋਂ B B M B ਚੇਅਰਮੈਨ ਮਨੋਜ ਤ੍ਰਿਪਾਠੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਤੇ ਉਹ ਚੰਡੀਗੜ੍ਹ ਜਾ ਕੇ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਨਗੇ ਤੇ ਜੇਕਰ ਸੰਭਵ ਹੋਇਆ ਤਾਂ ਇਸ ਨੂੰ ਲੈ ਕੇ ਕੋਈ ਪਾਲਿਸੀ ਜ਼ਰੂਰ ਬਣਾਈ ਜਾਵੇਗੀ, ਤਾਂ ਜੋ ਡੇਲੀ ਵੇਜ ਮੁਲਾਜ਼ਮਾਂ ਨੂੰ ਵੀ ਬਣਦਾ ਲਾਭ ਮਿਲ ਸਕੇ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
जितना जितना कर सकते हो उतना
ਬਿਲਕੁਲ, ਇਹ ਕੋਈ ਚੀਜ਼ ਹੋਈ ਹੈ ਨਾ ਇਹਨਾਂ ਦੀ ਕੋਈ ਪਾਲਿਸੀ ਦੇ ਤਹਿਤ ਜਿਹੜੇ ਬੰਦੇ ਜਿਵੇਂ
सर, फोर्थ क्लास कैडर जो B B M B का अपना कैडर होता है, उस कैडर पर ही हमें वर्क चार्ज कर दो। इसमें कोई राज्य का तो हिस्सा होता नहीं, हम किसी अलग राज्य के तो है नहीं, हम डायरेक्ट B B M B के रिक्रूटमेंट है।
ਤੁਹਾਡਾ ਆ ਗਿਆ, ਮੰਗ ਪੱਤਰ ਆ ਗਿਆ।
सर, प्लीज सर, सर आपसे भी बहुत उम्मीद है सर हमें।
ਠੀਕ ਹੈ, ਠੀਕ ਹੈ, ਚਲੋ।
क्योंकि साहब, अब हम ये नहीं चाहते कि हमको रेगुलर कर दिया जाए, हमको कम से कम वर्क चार्ज भी कर दिया जाए, लगातार काम तो मिले, कंटिन्यू तो वर्क तो हो जाए सर, प्लीज।
ਜਿਸ ਉਮਰ ਤੱਕ ਹੱਦ ਹੁੰਦੀ ਹੈ, ਉਹ ਜਿਹੜੀ ਅੱਜ ਇਹਨਾਂ ਦੀਆਂ ਸੇਵਾਵਾਂ ਸਮਾਪਤ ਹੋਈਆਂ ਗਈਆਂ। ਪਰ ਅਸੀਂ ਇਹਨਾਂ ਨੂੰ ਅਗਲੇ ਦੀ ਜ਼ਿੰਦਗੀ ਲਈ ਜਿਹੜੇ ਸਿਹਤ ਦੀ ਤੰਦਰੁਸਤੀ ਲਈ ਜਿਹੜੀ ਕਾਮਨਾ ਕਰਦੇ ਹਾਂ, ਸਾਰੇ ਜਿਹੜੀਆਂ ਯੂਨੀਅਨ ਵੱਲੋਂ, ਆਪਣੀਆਂ ਵੱਲੋਂ, ਮਾਨਤਾ ਪ੍ਰਾਪਤ ਯੂਨੀਅਨ ਦੇ ਜਿੰਨੇ ਵੀ ਸਾਡੇ ਸੰਗਠਨ ਆ ਉਹਨਾਂ ਵੱਲੋਂ। ਪਰ ਨਾਲ ਨਾਲ ਜਿਵੇਂ ਇਹਨਾਂ ਦੀ ਡਿਮਾਂਡ ਹੈ ਕਿ ਜੋ ਇਹਨਾਂ ਦਾ ਬਣਦਾ ਮਾਨ ਸਨਮਾਨ ਤਾਂ ਉਹ ਜਿਹੜਾ ਨਹੀਂ ਮਿਲਿਆਗਾ, ਅਸੀਂ ਜਿਹੜਾ ਹੈਗਾ ਮੈਨੇਜਮੈਂਟ ਤੇ ਉਹ ਸਰਕਾਰ ਤੇ ਇਸ ਗੱਲ ਦੀ ਮੰਗ ਵੀ ਕਰਦੇ ਹਾਂ ਕਿ ਇਹਨਾਂ ਬੰਦਿਆਂ ਨੇ ਸਾਰੀ ਜ਼ਿੰਦਗੀ, ਪੰਦਰਾਂ ਸਾਲ, ਕਿਸੇ ਨੇ ਵੀਹ ਸਾਲ, ਕਿਸੇ ਨੇ ਅਠਾਰਾਂ ਸਾਲ, ਕਿਸੇ ਨੇ ਦਸ ਸਾਲ ਜਿਹੜੀ ਹੈਗੀ ਆਪਣੀ ਜ਼ਿੰਦਗੀ ਜਿਹੜੀ ਹੈ ਇਸ ਪ੍ਰੋਜੈਕਟ ਨੂੰ ਦਿੱਤੀ ਹੈ। ਹੁਣ ਵੀ ਜੇ ਅੱਜ ਇੱਥੇ ਕੰਮ ਕੀਤਾਗਾ, ਇਹ ਡੇਲੀ ਵਾਲਿਆਂ ਨੇ ਵਿਚਾਰਿਆਂ ਨੇ ਸਾਰੀ ਸਾਫ਼ ਸਫਾਈ ਕਰਕੇ ਜਿਹੜਾ ਹੈਗਾ ਬੂਟੇ ਲਾਏ, ਸਾਰਾ ਕੁਝ ਕੀਤਾਗਾ। ਹੋਰ ਵੀ ਜਿੱਥੇ ਵੀ ਲੋੜ ਪੈਂਦੀ ਹੈ, ਇਹ ਵਿਚਾਰੇ ਬਹੁਤ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕਰਦੇ ਆ। ਇਹਨਾਂ ਪ੍ਰੋਜੈਕਟ ਤੇ ਇਦਾਂ ਦੇ ਜਿਹੜੇ ਮਿਹਨਤੀ ਤਨਦੇਹੀ ਕੰਮ ਕਰਨ ਵਾਲੇ ਲੋਕਲ ਬੰਦਿਆਂ ਦੀ ਬਹੁਤ ਲੋੜ ਹੈ ਔਰ ਪਰ ਮੈਨੇਜਮੈਂਟ ਔਰ ਸਰਕਾਰ ਇਸ ਪ੍ਰਤੀ ਕੋਈ ਵੀ ਗੰਭੀਰਤਾ ਨਹੀਂ ਦਿਖਾ ਰਹੀ, ਜਿਸ ਕਰਕੇ ਇਹਨਾਂ ਨੂੰ ਵਿਚਾਰਿਆਂ ਨੂੰ ਇੱਕ ਨਾਮ ਮਾਤਰ ਮਾਤਰ ਕਿਆ ਕੁਝ ਵੀ ਨਹੀਂ ਜਿਹੜਾ ਹੈਗਾ, ਜਦੋਂ ਘਰ ਜਾ ਲੈ ਕੇ ਜਾਂਦਾ ਬੰਦਾ ਤਾਂ ਕੁਝ ਵੀ ਨਹੀਂ ਮਿਲਦਾ। ਇੱਕ ਜਿਹੜਾ ਆਪਣੇ ਵੱਲੋਂ ਈਪੀਐਫ ਕੱਟਿਆ ਵਾ, ਉਹੀ ਘਰ ਲੈ ਕੇ ਜਾਣਾ।
ਸਰਕਾਰ ਵੱਲੋਂ ਕੋਈ ਵੀ ਇਹਦੇ ਬਦਲੇ ਸਹੂਲਤ ਨਹੀਂ ਹੈ, ਨਾ ਕਿਸੇ ਕੁਆਟਰ ਦੀ ਫੈਸਿਲਿਟੀ ਹੈ, ਕੁਆਟਰ ਇੱਥੇ ਟੁੱਟ ਕੇ ਜਾ ਰਹੇ ਹੈ। ਹੋਰ ਜਿੰਨੀਆਂ ਫੈਸਿਲਿਟੀਆਂ ਅਸੀਂ ਮੈਨੇਜਮੈਂਟ ਨੂੰ ਆਪਣੀ ਰਿਕੋਗਨਾਈਜ਼ ਯੂਨੀਅਨ ਵੱਲੋਂ ਕਈ ਵਾਰ ਮੰਗ ਪੱਤਰ ਵੀ ਦੇ ਦਿੱਤਾ, ਡਿਮਾਂਡ ਵੀ ਕੀਤੀ ਹੈ ਔਰ ਸਾਨੂੰ ਜਿਹੜਾ ਹੈਗਾ ਡਿਮਾਂਡ ਚਾਰਟਰ ਦੇ ਵਿੱਚ ਜਿਹੜਾ ਏਜੰਡੇ ਦੇ ਵਿੱਚ ਮੈਨੇਜਮੈਂਟ ਨੇ ਇਸ ਗੱਲ ਦੀ ਵੀ ਕੀਤੀ ਵੀ ਜੇ ਸਰਕਾਰ ਪਾਲਿਸੀ ਬਣਾ ਦਿੰਦੀ ਤਾਂ ਅਸੀਂ ਉਹਦੇ ਉੱਪਰ ਕਾਰਵਾਈ ਕਰਕੇ ਇਹਨਾਂ ਨੂੰ ਰੈਗੂਲਾਈਜ਼ ਕਰਨ ਲਈ ਕੋਈ ਹੱਲ ਕੱਢਾਂਗੇ। ਅਸੀਂ ਪੰਜਾਬ ਸਰਕਾਰ ਤੇ ਮੰਗ ਕਰਦੇ ਹਾਂ, ਜਿਹਨਾਂ ਜਦੋਂ ਸਰਕਾਰ ਆਈ ਸੀ ਉਸ ਵੇਲੇ ਕਹਿੰਦੇ ਸੀ ਵੀ ਅਸੀਂ ਆਂਦੇ ਹੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਨਾਲ ਨਾਲ ਡੇਲੀ ਵਾਲਿਆਂ ਨੂੰ ਪੱਕੇ ਕਰਾਂਗੇ, ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਢਾਈ ਸਾਲ ਬਾਅਦ ਵੀ ਇਹ ਐਦਾਂ ਦੇ ਬੰਦੇ ਵਿਚਾਰੇ ਬਿਨਾਂ ਕੰਮ ਤੋਂ ਜਿਹੜਾ ਕਿ ਐਦਾਂ ਹੀ ਜਾ ਰਹੇ ਗੇ। ਅਸੀਂ ਆਉਣ ਪਿਛਲੀਆਂ ਸਰਕਾਰਾਂ ਨੇ ਵੀ ਕੋਈ ਚੰਗਾ ਸਲੂਕ ਨਹੀਂ ਕੀਤਾ, ਹੁਣ ਵਾਲੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਆਪਣੇ ਜਿਹੜੇ ਜਿਹੜੇ ਵਾਅਦੇ ਦੇ ਮੁਤਾਬਕ ਜਿਹੜਾ ਇਹਨਾਂ ਜਿਹੜੇ ਕੱਚੇ ਮੁਲਾਜ਼ਮਾਂ ਨੂੰ, ਜਿਹੜੇ ਵਿਚਾਰੇ ਐਦਾਂ ਦੇ ਬੰਦੇ ਹੈਗੇ ਆ, ਸਿਰਫ ਡੇਲੀ ਦੇ ਨਾਲ ਗੁਜ਼ਾਰਾ ਕਰਦੇ ਆ, ਵੀਹ ਵੀਹ ਸਾਲ ਲਾ ਕੇ ਵੀ ਪ੍ਰੋਜੈਕਟ ਤੋਂ ਐਦਾਂ ਹੀ ਸਰਕਾਰੀ ਅਦਾਰਿਆਂ ਤੋਂ ਜਾ ਰਿਹਾ, ਇਹਨਾਂ ਨੂੰ ਰੈਗੂਲਾਈਜ਼ ਕਰਨ ਲਈ ਜਿਹੜੀ ਹੈ ਪਾਲਿਸੀ ਜਲਦ ਬਣਾਈ ਜਾਵੇ ਔਰ ਮੈਨੇਜਮੈਂਟ ਤੋਂ ਅਸੀਂ ਇਹ ਕਰਦੇ ਹਾਂ ਵੀ ਇਹਨਾਂ ਦੀ ਡੇਲੀ ਵੀ ਰੈਗੂਲਾਈਜ਼ ਕੀਤੀ ਜਾਵੇ ਔਰ ਇਹਨਾਂ ਨੂੰ ਬਣਦੀਆਂ ਜਿਹੜੀਆਂ ਬਾਕੀ ਸਹੂਲਤਾਂ ਉਹ ਵੀ ਦਿੰਦੀਆਂ ਦਿੱਤੀਆਂ ਜਾਣ, ਤਾਂ ਜੋ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਆ ਜਾਂ ਪ੍ਰੋਜੈਕਟ ਦੇ ਇੱਕ ਤਾਂ ਪ੍ਰੋਜੈਕਟ ਜਿਹੜਾ ਬਚਿਆ ਰਹੂਗਾ, ਇੱਕ ਬੇਰੋਜ਼ਗਾਰੀ ਜਿਹੜੀ ਦੂਰ ਹੋਊਗੀ, ਇੱਕ ਸ਼ਹਿਰ ਆਬਾਦ ਰਹੂਗਾ। ਇਹਨਾਂ ਸ਼ਬਦਾਂ ਦੇ ਨਾਲ ਨਾਲ ਮੈਂ ਬੋਰੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਸਿਹਤ ਦੀ ਤੰਦਰੁਸਤੀ ਲਈ ਦਿੰਦਾ ਹਾਂ ਔਰ ਬਾਕੀ ਸਾਰੇ ਸਾਥੀਆਂ ਨਾਲ ਜਿਹੜਾ ਹੈਗਾ ਸਾਡੀ ਟ੍ਰੇਡ ਯੂਨੀਅਨ ਵੱਲੋਂ ਨੰਗਲ ਭਾਖੜਾ ਮਜ਼ਦੂਰ ਸੰਘ ਜਥੇਬੰਦੀਆਂ ਜਿੰਨੀਆਂ ਵੀ ਸਾਡੀਆਂ ਇੰਟਕ, ਬੀਐਮਐਸ, ਅਸੀਂ ਸਾਰੇ ਇਹਨਾਂ ਦੇ ਨਾਲ ਹੈ। ਕਦੇ ਵੀ ਇਹਨਾਂ ਨੂੰ ਜ਼ਰੂਰਤ ਪੈਂਦੀ, ਪਹਿਲਾਂ ਵੀ ਨਾਲ ਸੀਗੇ, ਹੁਣ ਵੀ ਨਾਲ ਰਵਾਂਗੇ।
ਧੰਨਵਾਦ। ਸਭ ਤੋਂ ਪਹਿਲਾਂ ਮੈਂ ਸਾਡੇ ਜਿਹੜੇ ਸ਼੍ਰੀ ਬਹੋਰੀ ਲਾਲ ਜੀ ਜਿਹੜੇ ਅੱਜ ਰਿਟਾਇਰ ਹੋਏ ਆ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਨਾਲ ਹੀ ਇੱਕ ਸਾਡੇ ਜਿਹੜੇ ਭਾਖੜਾ ਮਜ਼ਦੂਰ ਸੰਘ ਦੇ ਪ੍ਰਧਾਨ ਸ਼੍ਰੀ ਸਤਨਾਮ ਸਿੰਘ ਜੀ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਹੜਾ ਇਹਨਾਂ ਦਾ ਬਣਦਾ ਮਾਨ ਸਤਿਕਾਰ ਉਹ ਕੀਤਾ ਜੀ ਤੇ ਸਾਡੇ ਵਿੱਚ ਮੌਜੂਦ ਨੇ। ਤੇ ਜਿਹੜਾ ਵੀ ਜਦ ਵੀ ਸਾਨੂੰ ਡੇਲੀ ਵੇਜ ਵਾਲਿਆਂ ਨੂੰ ਲੋੜ ਪਈ ਹੈ ਕਿਸੇ ਚੀਜ਼ ਦੀ ਵੀ, ਕਿਸੇ ਸਮੇਂ ਵੀ, ਤੇ ਪ੍ਰਧਾਨ ਜੀ ਨੇ ਸਾਡਾ ਸਮਰਥਨ ਦਿੱਤਾ, ਸਾਡੀ ਸਪੋਰਟ ਕੀਤੀ ਹੈ। ਤੇ ਅਸੀਂ ਅੱਗੇ ਵੀ ਬੇਨਤੀ ਕਰਦੇ ਹਾਂ ਪ੍ਰਧਾਨ ਜੀ ਸਾਡੇ ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹਿਣ। ਤੇ ਨਾਲੇ ਮੈਂ ਮੈਨੇਜਮੈਂਟ ਨੂੰ ਵੀ ਇਹ ਬੇਨਤੀ ਕਰਨਾ ਚਾਹੂੰਗਾ ਵੀ ਅੱਜ ਇੱਕ ਬੰਦਾ ਸੱਠ ਸਾਲ ਤੋਂ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਕੇ ਆਏ, ਰਿਟਾਇਰ ਹੋ ਰਿਹਾ ਵਿਦਆਊਟ ਕਿਸੇ ਬੈਨੀਫਿਟ। ਇਸ ਬੰਦੇ ਨੂੰ ਕੋਈ ਬੈਨੀਫਿਟ ਨਹੀਂ, ਜੋ ਇਹਦੇ ਫੰਡ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ, ਪੰਜਾਹ ਹਜ਼ਾਰ ਰੁਪਏ ਨਾਲ ਪੂਰੀ ਜ਼ਿੰਦਗੀ ਨਹੀਂ ਕੱਟੀ ਜਾ ਸਕਦੀ, ਪੂਰੀ ਉਮਰ ਨਹੀਂ ਕੱਟੀ ਜਾਂਦੀ, ਆਪਣੇ ਪਰਿਵਾਰ ਨਹੀਂ ਦੇਖਿਆ ਜਾ ਸਕਦਾ। ਐਸਾ ਕੋਈ ਅਫਸਰ ਨਹੀਂ, ਐਸੀ ਕੋਈ ਕੋਠੀ ਨਹੀਂ ਜਿਸ ਦੇ ਵਿੱਚ ਇਸ ਬੰਦੇ ਨੇ ਕੰਮ ਨਾ ਕੀਤਾ ਹੋਵੇ। ਅਫਸਰਾਂ ਦੇ ਕੱਪੜੇ ਧੋਣ ਤੋਂ ਲੈ ਕੇ ਉਹ ਕਿਆਰੀਆਂ ਗੋਡਣੀਆਂ, ਹਰੇਕ ਕੰਮ ਕੀਤਾ ਇਸ, ਮਗਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ, ਕਿਸੇ ਵੀ ਅਫਸਰ ਨੇ ਇਹਨਾਂ ਦੀ ਸੁਣਾਈ ਨਹੀਂ ਕੀਤੀ। ਸੋ ਸਮੇਂ ਦੀ ਸਰਕਾਰਾਂ ਨੇ ਵੀ ਇਹਨਾਂ ਨੂੰ ਅਣਦੇਖਾ ਕੀਤਾ ਹੈ। ਤੇ ਅਸੀਂ ਪ੍ਰਧਾਨ ਤੇ ਪ੍ਰਧਾਨ ਜੀ ਨੂੰ ਵੀ ਤੇ ਅਸੀਂ ਜਿਹੜੇ ਮੈਨੇਜਮੈਂਟ ਹੈ ਔਰ ਪੰਜਾਬ ਸਰਕਾਰ ਉਹਨੂੰ ਵੀ ਬੇਨਤੀ ਕਰਦੇ ਹਾਂ, ਜਲਦ ਤੋਂ ਜਲਦ ਸਾਡੇ ਜਿਹੜੇ ਡੇਲੀ ਵੇਜ ਸਾਥੀਆਂ ਦੇ ਬਾਰੇ ਕੁਝ ਸੋਚਣ। ਇਹਨਾਂ ਰੈਗੂਲਰ ਅਗਰ ਨਹੀਂ ਕਰ ਸਕਦੇ, ਘੱਟੋ ਘੱਟ ਲਗਾਤਾਰ ਕੰਮ ਦੇਣ ਦੇ ਇਹਨਾਂ ਨੂੰ ਸਹੂਲਤ ਪ੍ਰੋਵਾਈਡ ਕੀਤੀ ਜਾਵੇ, ਘੱਟੋ ਘੱਟ ਵਰਕ ਚਾਰਜ ਕੀਤਾ ਜਾਵੇ, ਤਾਂ ਜੋ ਆਪਣੇ ਪਰਿਵਾਰ ਅਤੇ ਜੀਵਨੀ ਨੂੰ ਸੁਖਾਲੇ ਢੰਗ ਨਾਲ ਚਲਾ ਸਕਣ। ਐਨੇ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼ ਜਿੱਤ ਮਜ਼ਦੂਰਾਂ ਦੀ। ਤੇ ਨਾਲੇ ਫੇਰ ਦੁਬਾਰਾ ਮੈਂ ਪ- ਪ੍ਰਧਾਨ ਜੀ ਸ਼੍ਰੀ ਸਤਨਾਮ ਜੀ, ਨਾਲ ਹੈ ਸਾਡੇ ਸੰਜੀਵ ਬਾਬੂ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਹਰ ਵੇਲੇ ਸਾਥ ਦਿੱਤਾ ਤੇ ਸਾਨੂੰ ਅੱਜ ਇੱਥੇ ਤੱਕ ਲੈ ਕੇ ਆਏ ਹੈ, ਜਿਹੜੇ ਹਰ ਵੇਲੇ ਸਾਡੇ ਨਾਲ ਸਾਥ ਖੜੇ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਤੇ ਬਹੁਤ ਬਹੁਤ ਧੰਨਵਾਦ।
हाँ, मांग पत्र मिला है मेरे को। इसको जाके हम लोग चंडीगढ़ जब पहुंचेंगे तो जो भी हमारे पॉलिसीज़ हैं और रूल्स हैं, गवर्नमेंट के भी रूल्स हैं, B B M B के पॉलिसी है, क्योंकि B B M B चार स्टेट की ऑर्गेनाइजेशन है, इसमें पैसा लगा है, चार स्टेट्स का लगा है, तो जो भी प्रावधान है हमारे पास रूल में, हम लोग मैक्सिमम पॉजिटिव करेंगे। जो भी पॉजिटिव हो सके उनके लिए, वो करने का प्रयास करते भी रहे हैं और करते भी रहेंगे आगे भी।